ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੀਮਾ ਸਦਿਓੜਾ, ਮੇਰੇ ਚੈਨਲ Sufi Kitchen Vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹੁਣ ਤੱਕ ਦੇ ਸਫ਼ਰ ਵਿੱਚ ਜਿੰਨੀਆਂ ਵੀ ਆਪਾਂ ਵੀਡੀਓ ਪਾਈਆਂ, ਜਿੰਨਾ ਸਮਾਂ ਆਪਾਂ ਨੂੰ ਇਸ ਚੈਨਲ ਤੇ ਕੰਮ ਕਰਦਿਆਂ ਨੂੰ ਹੋਇਆ, ਤਾਂ ਤੁਹਾਡੀ ਬੜੀ support ਮਿਲੀ। ਤੁਹਾਡਾ ਤਹਿ ਦਿਲੋਂ ਬਹੁਤ-ਬਹੁਤ ਧੰਨਵਾਦ। ਬਹੁਤ ਸਾਰੇ ਵੀਰਾਂ ਨੇ, ਭੈਣਾਂ ਨੇ ਬੜੀ ਹੌਸਲਾ ਵਧਾਈ ਕੀਤੀ, ਜਦ ਕਿ ਮੈਂ ਹਜੇ ਤੱਕ ਇੱਕ ਵੀ ਵੀਡੀਓ ਆਪਣੇ ਬਾਰੇ ਨਹੀਂ ਪਾਈ ਸੀ। ਇੱਕ ਸਿੰਪਲ ਕੰਮ ਸ਼ੁਰੂ ਕੀਤਾ ਤਾਂ ਬੜੀ support ਮਿਲੀ, ਬੜਾ ਤੁਹਾਡਾ ਪਿਆਰ ਮਿਲਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਮੈਂ ਜਿੰਨੀਆਂ ਗੱਲਾਂ ਹੁਣ ਤੱਕ ਮੈਂ ਸਿੱਖੀਆਂ ਜਾਂ ਮੈਂ ਕੁਝ ਦੇਖਿਆ, ਤਾਂ ਮੈਂ ਉਹ ਬਾਰੇ ਤੁਹਾਡੇ ਨਾਲ ਥੋੜ੍ਹੀਆਂ ਜਿਹੀਆਂ ਸਾਂਝੀਆਂ ਕਰਾਂਗੀ। ਤੇ ਸਭ ਤੋਂ ਵੱਡੀ ਗੱਲ ਹੈ ਜਿਹੜੀ ਅੱਜ ਮੈਂ ਆਪਣੇ ਬਾਰੇ ਥੋੜ੍ਹੀਆਂ ਜਿਹੀਆਂ ਗੱਲਾਂ ਕਰੂੰਗੀ, ਤੇ ਤੁਸੀਂ ਵੀ ਮੈਨੂੰ ਕਮੈਂਟਾਂ ਵਿੱਚ ਫਿਰ ਜ਼ਰੂਰ ਦੱਸਿਓ ਕਿ ਤੁਸੀਂ ਕਿਸ ਤਰ੍ਹਾਂ ਮੇਰੇ ਬਾਰੇ ਸੋਚਦੇ ਹੋ ਜਾਂ ਮੇਰੀਆਂ ਵੀਡੀਓ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ ਨੇ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਤੇ ਸਭ ਤੋਂ ਜਿਹੜੀ ਵੱਡੀ ਗੱਲ ਹੈ, ਉਹ ਮੇਰੇ ਲਈ ਸੋਸ਼ਲ ਮੀਡੀਆ ਤੇ ਕੰਮ ਕਰਨਾ ਉਹ ਸੌਖਾ ਨਹੀਂ ਸੀ, ਕਿਉਂਕਿ ਮੈਂ ਜ਼ਿਆਦਾਤਰ ਕਦੇ ਮੋਬਾਈਲ ਵੀ ਨਹੀਂ ਦੇਖਿਆ ਸੀ। ਮੇਰਾ ਕੋਈ ਇੰਟਰਸਟ ਨਹੀਂ ਹੁੰਦਾ ਸੀ ਮੋਬਾਈਲ ਵਗੈਰਾ 'ਚ, ਕਿਉਂਕਿ ਘਰ ਦੇ ਕੰਮ ਹੀ ਇੰਨੇ ਹੁੰਦੇ ਆ ਤੇ ਬਿਜੀ ਸੀ। ਇੱਕ ਸੀਰੀਅਸ ਲਾਈਫ ਜਿਉਈ ਹੈ ਸ਼ੁਰੂ ਤੋਂ ਮੈਂ, ਕਿਉਂਕਿ ਮੈਂ ਹੈਂਡੀਕੈਪਟ ਹਾਂ ਸ਼ੁਰੂ ਤੋਂ, ਤੇ ਇਹ ਮੇਰੇ ਬਰਥ ਨਾਲ ਰਿਲੇਟਡ ਹੀ ਸੀ ਸਮੱਸਿਆ। ਤੇ ਤੁਹਾਨੂੰ ਪਤਾ ਹੀ ਹੈ ਫਿਰ, ਜਿਹੜਾ ਇਨਸਾਨ 'ਚ ਥੋੜ੍ਹੀ ਜਿਹੀ ਕੋਈ ਘਾਟ ਹੁੰਦੀ ਹੈ, ਕਮੀ ਹੁੰਦੀ ਹੈ, ਤਾਂ ਉਹਦਾ ਜੀਵਨ ਹੈ ਜਿਹੜਾ ਦੂਜਿਆਂ ਨਾਲੋਂ ਜ਼ਿਆਦਾ ਸੀਰੀਅਸ ਹੋ ਜਾਂਦਾ ਹੈ। ਪਰ ਅਕਾਲ ਪੁਰਖ ਦੀ ਮਿਹਰ ਨਾਲ ਕਦੇ ਮੈਨੂੰ ਕੋਈ ਦਿੱਕਤ ਨਹੀਂ ਆਈ। ਪਰਮਾਤਮਾ ਨੇ ਮੈਨੂੰ ਬੜਾ ਸਾਥ ਦਿੱਤਾ। ਪਹਿਲਾਂ ਪੇਰੈਂਟਸ ਨੇ ਦਿੱਤਾ ਤੇ ਉਸ ਤੋਂ ਬਾਅਦ ਮੇਰੇ ਹਸਬੈਂਡ ਨੇ ਦਿੱਤਾ, ਤੇ ਇਹਨਾਂ ਦੀ support ਨਾਲ ਮੈਂ ਬਹੁਤ ਅੱਗੇ ਆਈ ਤੇ ਫਿਰ ਪੜ੍ਹੇ ਲਿਖੇ, ਪਰ ਮੈਂ ਕਈ ਕਾਰਨਾਂ ਕਰਕੇ ਜੌਬ ਨਹੀਂ ਕਰ ਸਕੀ। ਤੇ ਉਸ ਤੋਂ ਬਾਅਦ ਜਦੋਂ ਮੈਰਿਜ ਹੋਈ ਤੇ ਫਿਰ ਮੈਨੂੰ ਜੌਬ ਕਰਨੀ ਇੱਥੇ ਅਲਾਉ ਵੀ ਨਹੀਂ ਹੋਈ ਤੇ ਇਹਨਾਂ ਨੂੰ ਪਸੰਦ ਨਹੀਂ ਸੀ ਤੇ ਮੈਂ ਕੀਤੀ ਵੀ ਨਹੀਂ, ਕਿਉਂਕਿ ਮੈਨੂੰ ਜ਼ਰੂਰਤ ਨਹੀਂ ਪਈ। ਜ਼ਿੰਦਗੀ 'ਚ ਬੜੇ ਉਤਾਰ ਚੜ੍ਹਾਅ ਵੀ ਆਏ ਤੇ ਉਹ ਚੱਲਦਾ ਰਹਿੰਦਾ, ਹਰੇਕ ਦੀ ਲਾਈਫ ਵਿੱਚ ਬੜਾ ਕੁਛ ਆਉਂਦਾ ਹੈਗਾ, ਬੜਾ ਕੁਛ ਜਾਂਦਾ ਹੈਗਾ, ਪਰ ਕਦੇ ਬੰਦੇ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ। ਤੇ ਜਿਹੜਾ ਮੇਰਾ ਦੂਜਾ ਸ਼ੌਂਕ ਸੀ, ਉਹ ਸੀਗਾ ਕੁਕਿੰਗ ਦਾ। ਤੇ ਕੁਕਿੰਗ ਮੈਨੂੰ ਬੜੀ ਪਸੰਦ ਸੀ, ਜਿਹਤੋਂ ਅੱਜ ਕੱਲ੍ਹ ਜ਼ਿਆਦਾਤਰ ਭੱਜਦੇ ਨੇ ਲੋਕ। ਤੇ ਮੈਂ ਅੱਜ ਵੀ ਕਹਿ ਦਿੰਦੀ ਹਾਂ ਕਿ ਚਾਹੇ ਮੇਰੇ ਬਰਾਬਰ 10 ਜਣੇ ਖੜ੍ਹੇ ਹੋਣ, ਮੈਂ ਰਸੋਈ ਦਾ ਕੰਮ ਕਰ ਲੂੰਗੀ ਫੁੱਲ ਡੇ, ਚਾਹੇ ਮੈਨੂੰ ਖੜ੍ਹਾਈ ਰੱਖੋ, ਮੈਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਗੀ। ਤੇ ਇਸੇ ਤਰ੍ਹਾਂ ਹੀ ਮੈਂ ਤੁਹਾਡੇ ਨਾਲ ਕਈ ਗੱਲਾਂ ਸ਼ੇਅਰ ਕਰਦੀ ਹਾਂ ਵੀ ਜਿਹੜੀ ਇਹ ਕੰਮਾਂ 'ਚ ਆਪਾਂ ਜਦੋਂ ਬਿਜੀ ਹੋ ਜਾਂਦੇ ਹਾਂ ਤਾਂ ਆਪਾਂ ਇੱਕ ਆਪਦਾ ਸਟ੍ਰੈਸ ਵੀ ਦੂਰ ਕਰਦੇ ਆਂਗੇ, ਕਿਉਂਕਿ ਉਤਾਰ ਚੜ੍ਹਾਅ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ। ਲੇਡੀਜ਼ ਨੂੰ ਇਹ ਜ਼ਿਆਦਾ ਹੁੰਦੀ ਹੈ ਪ੍ਰੋਬਲਮ ਟੈਨਸ਼ਨ ਦੀ, ਕਿਉਂਕਿ ਹਸਬੈਂਡ ਕੰਮ ਤੇ ਚਲੇ ਜਾਂਦੇ ਆ ਤੇ ਬੱਚੇ ਸਕੂਲ ਚਲੇ ਜਾਂਦੇ ਆ, ਉਹ ਇਕੱਲੀ ਰਹਿ ਜਾਂਦੀ ਹੈ ਪਿੱਛੋਂ। ਇਸ ਦਾ ਜਿਹੜਾ ਸਭ ਤੋਂ ਵੱਡਾ ਇਹਨੂੰ ਦੂਰ ਕਰਨ ਦਾ ਜਿਹੜਾ ਹੱਲ ਹੈ, ਉਹ ਇੱਕੋ ਹੀ ਹੈ ਵੀ ਆਪਾਂ ਆਪਦੇ ਆਪ ਨੂੰ ਬਿਜੀ ਰੱਖੀਏ, ਆਪਾਂ ਕੋਈ ਕੰਮ ਜ਼ਰੂਰ ਕਰੀਏ ਤਾਂ ਕਿ ਆਪਾਂ ਵਿਹਲੇ ਨਾ ਬੈਠੀਏ। ਜਦੋਂ ਕੰਮ ਕਾਰ 'ਚ ਲੱਗੇ ਰਵਾਂਗੇ ਤਾਂ ਮਨ ਲੱਗਿਆ ਰਹਿੰਦਾ।
ਤਾਂ ਉਹ ਕੰਮ ਤੁਸੀਂ ਕਿਸੇ ਵੀ ਤਰੀਕੇ ਨਾਲ ਕਰ ਸਕਦੇ ਹੋ, ਆਪਦਾ ਘਰੇ ਬੈਠ ਕੇ ਕਰੋ ਜਾਂ ਸੋਸ਼ਲ ਮੀਡੀਆ ਤੇ ਕਰੋ ਤਾਂ ਵੀ ਕੋਈ ਗੱਲ ਨਹੀਂ। ਸੋਸ਼ਲ ਮੀਡੀਆ ਤੇ ਸਭ ਤੋਂ ਵੱਡਾ ਫਾਇਦਾ ਇਹ ਹੈ ਵੀ ਇਹ ਤੇ ਆਪਣਾ ਕੋਈ ਪੈਸਾ ਨਹੀਂ ਲੱਗਦਾ। ਫਾਈਨੈਂਸ਼ੀਅਲ ਜਿਨ੍ਹਾਂ ਦੀ ਪ੍ਰੋਬਲਮ ਹੁੰਦੀ ਹੈ ਬਹੁਤੇ ਘਰਾਂ 'ਚ, ਤਾਂ ਆਪਾਂ ਨਹੀਂ ਇੰਨਾ ਪੈਸਾ ਲਾ ਸਕਦੇ, ਤਾਂ ਆਪਾਂ ਇਹਦੇ ਨਾਲ ਸਿੰਪਲ ਤਰੀਕੇ ਨਾਲ ਕੰਮ ਕਰ ਸਕਦੇ ਹਾਂ। ਜੇ ਤੁਹਾਡੇ ਵਿੱਚ ਟੈਲੈਂਟ ਹੈ ਤਾਂ ਤੁਸੀਂ ਜ਼ਰੂਰ ਅੱਗੇ ਆਉਂਗੇ, ਲੋਕ ਤੁਹਾਨੂੰ support ਕਰਨਗੇ। ਕੰਮ ਕੋਈ ਵੀ ਛੋਟਾ ਜਾਂ ਵੱਡਾ ਨਹੀਂ ਹੁੰਦਾ। ਆਪਾਂ ਜੇ ਇੱਜ਼ਤ ਨਾਲ ਕੰਮ ਕਰਦੇ ਹਾਂ, ਤਰੀਕੇ ਦੇ ਨਾਲ ਕਰਦੇ ਹਾਂ, ਤਾਂ ਉਹ ਕਿਤੇ ਗਲਤ ਨਹੀਂ। ਹਾਂ, ਜੇ ਕਈ ਫਿਰ ਵੀ ਗਲਤ ਬੋਲਦੇ ਆ, ਕਈ ਵਾਰ ਕਮੈਂਟ ਵਗੈਰਾ ਆ ਜਾਂਦੇ ਆ ਵੀਡੀਓ ਤੇ, ਬਹੁਤ ਵਾਰੀ ਹੋ ਜਾਂਦਾ ਹੈ, ਤੇ ਉਹ ਆਪਣੀ ਆਪਣੀ ਲੋਕਾਂ ਦੀ ਸੋਚ ਹੈ ਤੇ ਉਹ ਆਪਾਂ ਕਦੇ ਵੀ ਬਦਲ ਨਹੀਂ ਸਕਦੇ, ਕਿਉਂਕਿ ਜਿਹਦੇ ਦਿਮਾਗ ਵਿੱਚ ਹੀ ਗੰਦਗੀ ਭਰੀ ਹੁੰਦੀ ਹੈ ਉਹਨੂੰ ਕੋਈ ਸਾਫ਼ ਨਹੀਂ ਕਰ ਸਕਦਾ। ਪਰ ਜਿਹੜੇ support ਕਰਨ ਵਾਲੇ ਭੈਣ ਭਾਈ ਆ ਉਹ ਬੜੇ ਆ, ਬੜਿਆਂ ਨੇ ਮੇਰੀ ਹੌਸਲਾ ਵਧਾਈ ਕੀਤੀ। ਮੈਨੂੰ ਬੜੇ ਵਧੀਆ ਵਧੀਆ ਕਮੈਂਟ ਆਉਂਦੇ ਆ ਵੀਰਾਂ ਦੇ, ਭੈਣਾਂ ਦੇ, ਬੜੀ ਰਿਸਪੈਕਟ ਮਿਲਦੀ ਹੈ। ਤਾਂ ਉਦੋਂ ਇੱਕ ਹਿੰਮਤ ਮਿਲਦੀ ਹੈ ਵੀ ਅਸੀਂ ਕੋਈ ਗਲਤ ਕੰਮ ਨਹੀਂ ਕਰ ਰਹੇ, ਵਧੀਆ ਕੰਮ ਕਰ ਰਹੇ ਹਾਂ ਤੇ ਚਲੋ ਆਪਦੇ ਘਰੇ ਬੈਠ ਕੇ ਕਰ ਰਹੇ ਹਾਂ, ਇਦੂੰ ਵੱਡੀ ਕੀ ਗੱਲ ਹੈ। ਕਿਉਂਕਿ ਕਈ ਵਾਰੀ ਜਦੋਂ ਕਿਸੇ ਬੰਦੇ ਵਿੱਚ ਕੋਈ ਕਮੀ ਹੁੰਦੀ ਹੈ ਤਾਂ ਬਾਹਰ ਅੰਦਰ ਜਾਣ ਦੀ ਵੀ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਦੂਜਿਆਂ ਦੇ ਮੁਕਾਬਲੇ ਸਰੀਰ ਫਿਰ ਵੀ ਚੱਲਣ ਫਿਰਨ 'ਚ ਦਿੱਕਤ ਆਉਂਦੀ ਹੈ। ਤਾਂ ਆਪਾਂ ਜਦੋਂ ਘਰੇ ਬਹਿ ਕੇ ਕੰਮ ਕਰਦੇ ਹਾਂ, ਇਦੂੰ ਵਧੀਆ ਕੁਛ ਨਹੀਂ ਹੋ ਸਕਦਾ। ਸੋ ਮੈਂ ਬਹੁਤ ਸਾਰੇ ਲੜਕੀਆਂ ਨੂੰ, ਭੈਣਾਂ ਨੂੰ, ਕਈਆਂ ਵਿੱਚ ਪਰਮਾਤਮਾ ਦੀ ਦਿੱਤੀ ਹੋਈ ਕਮੀ ਹੁੰਦੀ ਹੈ। ਸੋ ਆਪਦੇ ਆਪ ਨੂੰ ਕਦੇ ਵੀ ਕਿਸੇ ਤੋਂ ਘੱਟ ਨਾ ਸਮਝੋ, ਕਿਉਂਕਿ ਅਕਾਲ ਪੁਰਖ ਦੇ ਫੈਸਲੇ ਆ ਜਿਹੜੇ ਉਹ ਸਹੀ ਹੁੰਦੇ ਆ, ਉਹਨੇ ਕੁਛ ਸੋਚ ਕੇ ਹੀ ਬਣਾਇਆ ਹੁੰਦਾ। ਜੇ ਇਹ ਬੰਦੇ ਨੂੰ ਇੱਕ ਕਮੀ ਦਿੰਦਾ ਪਰਮਾਤਮਾ, ਤਾਂ ਉਹਦੇ ਨਾਲ ਉਹਨੂੰ ਕਈ ਗੁਣ ਵੀ ਦਿੰਦਾ ਜਿਹਦੇ ਨਾਲ ਉਹ ਅੱਗੇ ਆਵੇ। ਸੋ ਆਪਣੀਆਂ ਕਮੀਆਂ ਨੂੰ ਕਦੇ ਨਾ ਦੇਖੋ, ਕਦੇ ਵੀ ਆਪਣੇ ਆਪ ਨੂੰ ਦੂਜਿਆਂ ਤੋਂ ਘੱਟ ਨਾ ਸਮਝੋ ਤੇ ਆਪਣੀ ਫੈਮਿਲੀ ਦੀ support ਨਾਲ ਅੱਗੇ ਵਧੋ। ਆਪਣਾ ਹੌਸਲਾ ਬੁਲੰਦ ਰੱਖੋ, ਤੁਸੀਂ ਜੋ ਜ਼ਰੂਰ ਸਫਲ ਹੋਵੋਗੇ। ਤੇ ਕੰਮ ਤੁਸੀਂ ਜਿਹੜਾ ਤੁਹਾਨੂੰ ਆਪਣੇ ਆਪ ਨੂੰ ਪਹਿਲਾਂ ਖੋਜੋ ਵੀ ਤੁਸੀਂ ਇੰਟਰਸਟ ਕਿਹਦਾ, ਕਿਉਂਕਿ ਇੰਟਰਸਟ ਬਿਨਾਂ ਗੱਲ ਨਹੀਂ ਬਣਦੀ। ਜਿਹੜੇ ਕੰਮ ਨਾਲ ਤੁਹਾਨੂੰ ਪਿਆਰ ਹੈ ਨਾ, ਤੁਹਾਡਾ ਜੀਅ ਨਹੀਂ ਖਿੱਚਦਾ, ਉਹੀ ਕੰਮ ਕਰੋ ਤੁਸੀਂ। ਤੇ ਇਹਦੇ ਨਾਲ ਤੁਸੀਂ ਆਪਦਾ ਵਜੂਦ ਵੀ ਕਾਇਮ ਕਰੋਗੇ ਤੇ ਥੋੜ੍ਹੀ ਜਿਹੀ ਫੈਮਿਲੀ ਦੀ ਹੈਲਪ ਵੀ ਹੋ ਜਾਂਦੀ ਹੈ। ਤੇ ਬਾਕੀ ਜਿਹੜਾ ਬੰਦਾ ਹੈ, ਕੋਈ ਵੀ ਹੈ, ਲੇਡੀਜ਼ ਹੈ ਚਾਹੇ ਜੈਂਟਸ ਹੈ, ਉਹ stress free ਰਹਿੰਦਾ ਹੈ। ਕੋਈ ਵੀ ਕੰਮ ਕਰਨਾ ਹੋਵੇ ਉਹਦੇ ਵਿੱਚ ਤਿੰਨ ਗੱਲਾਂ ਬੜੀਆਂ ਜ਼ਰੂਰੀ ਹੋ ਜਾਂਦੀਆਂ। ਸਭ ਤੋਂ ਪਹਿਲਾਂ ਪਰਮਾਤਮਾ ਦਾ ਸਾਥ ਹੋਵੇ, ਦੂਜਾ ਫੈਮਿਲੀ ਦਾ ਸਾਥ ਹੋਵੇ ਤੇ ਤੀਜਾ ਤੁਹਾਡੇ ਵਰਗੇ ਭੈਣ ਭਾਈਆਂ ਦਾ ਸਾਥ ਹੋਵੇ। ਤੇ ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਇਹ ਮਹਿਸੂਸ ਹੋ ਰਿਹਾ ਵੀ ਤੁਹਾਡਾ ਸਾਥ ਵੀ ਮੈਨੂੰ ਫੁੱਲ ਮਿਲ ਰਿਹਾ ਤੇ ਬਾਕੀ ਸੱਚੇ ਪਾਤਸ਼ਾਹ ਆਪੇ ਕਿਰਪਾ ਕਰਨਗੇ। ਬਾਕੀ ਜਿਹੜੀ ਗੱਲ ਹੈਗੀ ਹੈ, ਕਿਸੇ ਦੇ ਵਿੱਚ ਵੀ ਕੋਈ ਕਮੀ ਹੋਵੇ ਤਾਂ ਤੁਹਾਡੇ ਅੰਦਰ ਪਰਮਾਤਮਾ ਨੇ ਦੂਜਿਆਂ ਨਾਲੋਂ ਇੱਕ ਟੈਲੈਂਟ ਵੱਖਰਾ ਦਿੱਤਾ ਹੁੰਦਾ, ਕਿਉਂਕਿ ਜੇ ਪਰਮਾਤਮਾ ਕਮੀ ਵੀ ਦਿੰਦਾ ਤਾਂ ਗੁਣ ਵੀ ਬੜੇ ਦਿੰਦਾ।
ਤਾਂ ਤੁਸੀਂ ਉਹਦੇ ਵਿੱਚ ਕੋਈ ਵੀ ਕਦੇ ਵੀ ਦੂਸਰਿਆਂ ਨਾਲੋਂ ਆਪਣੇ ਆਪ ਨੂੰ ਘੱਟ ਨਾ ਸਮਝੋ। ਹਿੰਮਤ ਕਰੋ, ਅੱਗੇ ਆਓ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਆਪਾਂ ਅੱਗੇ ਤੋਂ ਐਸੇ ਤਰ੍ਹਾਂ ਹੀ ਬਹੁਤ ਸਾਰੀਆਂ ਗੱਲਾਂ ਕਰਦੇ ਰਵਾਂਗੇ ਇੱਕ ਦੂਜੇ ਨਾਲ। ਹੁਣ ਤੱਕ ਦੀ support ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮੇਰੇ ਵੀਰਾਂ ਦਾ, ਭੈਣਾਂ ਦਾ, ਜਿਨ੍ਹਾਂ ਨੇ ਮੈਨੂੰ ਬੜਾ ਪਿਆਰ ਦਿੱਤਾ, support ਕੀਤੀ, ਤੇ ਅੱਗੇ ਤੋਂ ਵੀ ਮੇਰੀ support ਤੁਸੀਂ ਇਸੇ ਤਰ੍ਹਾਂ ਕਰਦੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਤਹਿ ਦਿਲੋਂ ਧੰਨਵਾਦ।